ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ Tarunpreet Singh Sond, ਜੋ ਕਿ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕੇ ਲਈ ਆਪਣਾ ਦੌਰਾ ਲਗਾਤਾਰ ਜਾਰੀ ਰੱਖ ਰਹੇ ਨੇ। ਇਹਨਾਂ ਤੋਂ ਜਾਣਦੇ ਹਾਂ ਕੀ ਹੈ ਸਥਿਤੀ ਤੇ ਕਿਸ ਤਰ੍ਹਾਂ ਦੇ ਰਾਹਤ ਕਾਰਜ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ।
ਇਸ ਦੇ ਨ- ਚੱਲਦੇ ਮੈਂ ਖੁਦ ਅ, ਮੇਰੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜ਼ਿਲ੍ਹਾ ਫਾਜ਼ਿਲਕਾ ਵਿਖੇ ਡਿਊਟੀ ਲਗਾਈ ਸੀ। ਮੈਂ ਖੁਦ ਆਪਣੀ ਟੀਮ ਦੇ ਨਾਲ, ਸਾਰੇ ਸਾਡੇ ਕੰਸਰਨਡ ਬੰਦਿਆਂ ਦੇ ਨਾਲ ਲੱਗ ਕੇ ਅਸੀਂ ਬਿਲਕੁਲ ਇੱਕ ਇੱਕ ਚੀਜ਼ ਨੂੰ ਖੁਦ ਮੋਨੀਟਰ ਕਰ ਰਹੇ ਹਾਂ। ਕਿਤੇ ਕੋਈ ਇੱਕ ਚੀਜ਼ ਦੀ ਵੀ ਇੱਕ ਇੰਨੀ ਕੁ ਵੀ ਕਮੀ ਨਾ ਰਹਿ ਜਾਵੇ, ਸਾ ਅਸੀਂ ਉਸ ਹਰ ਚੀਜ਼ ਨੂੰ ਇੰਸ਼ੋਰ ਕਰਦੇ ਹੋਏ, ਮਤਲਬ ਕਿ ਅ, ਪੂਰੀ ਅਸੀਂ ਜਾਣੀ ਕਿ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜੋ ਹੰਡਰਡ ਪਰਸੈਂਟ ਸਾਡੇ ਤੋਂ ਡਿਲੀਵਰ ਹੋਊਗਾ, ਅਸੀਂ ਉਹ ਕਰਨ ਲੱਗੇ। ਅਸੀਂ ਫੀਡ ਦੇ ਬੈਗ, ਜਿਹਦੇ 'ਚ ਫਾਜ਼ਿਲਕਾ ਦੇ ਛੱਬੀ ਸੌ ਛਿਆਲੀ, ਜਲਾਲਾਬਾਦ ਦੇ ਤੇਈ ਸੌ ਇੱਕ, ਤੇ ਜੇ ਤਰਪਾਲਾਂ ਦੀ ਗੱਲ ਕਰੀਏ ਅਸੀਂ ਸੈਂਤੀ ਸੌ ਤਰ ਪੰਦਰਾਂ ਤਰਪਾਲਾਂ, ਜਿਹਦੇ 'ਚ ਫਾਜ਼ਿਲਕਾ 'ਚ ਅਠਾਈ ਸੌ ਤੀਹ, ਜਲਾਲਾਬਾਦ 'ਚ ਅੱਠ ਸੌ ਪਚਾਸੀ। ਇਹ ਟੋਟਲ ਜਾਣੀ ਕਿ ਅਸੀਂ ਦੋ ਦੋ ਵਾਰ ਟੋਟਲ ਇਹ ਪਿੰਡਾਂ ਦੇ ਵਿੱਚ, ਢਾਣੀਆਂ 'ਚ ਜਾ ਕੇ ਦੋ ਦੋ ਵਾਰ ਸਾਰਾ ਕੁਝ ਡਿਸਟਰੀਬਿਊਟ ਕਰਾਤਾ ਔਰ ਲ- ਹੁਣ ਅਸੀਂ ਅੱਜ ਤੋਂ ਤੀਆ ਜਾਣੀ ਕਿ ਰਾਊਂਡ ਸ਼ੁਰੂ ਕਰ ਰਹੇ ਹਾਂ। ਸੋ ਸਰਕਾਰ ਆਪਣੇ ਪੱਧਰ ਤੇ ਲੱਗੀ ਹੋਈ ਹੈ, ਸੰਗਤ ਦਾ ਬਹੁਤ ਵੱਡਾ ਸਾਥ ਹੈ। ਅ, ਬ- ਸੰਗਤ ਤਾਂ ਆਪ ਆਪ ਮੁਹਾਰੇ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਰਾਸ਼ਨ ਦੇ ਭਰ ਕੇ, ਸਮਾਨ ਸਮੱਗਰੀ ਦੇ ਭਰ ਕੇ ਲੈ ਕੇ ਆ ਰਹੀ ਹੈ। ਔਰ ਪੰਜਾਬ ਦੀ ਸੰਗਤ ਦਾ ਕੀ ਕਹਿਣਾ ਜੀ, ਪੰਜਾਬ ਤਾਂ ਜਿੱਥੇ ਕਿਤੇ ਜ਼ਰੂਰਤ ਪਈ ਹੈ, ਪੰਜਾਬ ਆਪ ਮੁਹਾਰੇ ਪਹੁੰਚ ਗਿਆ। ਸੋ ਅੱਜ ਇਹ ਸਾਡੇ ਪੰਜਾਬ ਤੇ ਦੁੱਖ ਆਇਆ ਤਾਂ ਪੰਜਾਬ ਦੀ ਸੰਗਤ, ਪੰਜਾਬ ਦੇ ਚਾਹੇ ਐਨ ਆਰ ਆਈ ਭਰਾ ਨੇ, ਚਾਹੇ ਸ- ਪੰਜਾਬ ਦੇ ਸੈਲੀਬ੍ਰਿਟੀਜ਼ ਨੇ, ਸਿੰਗਰ ਨੇ, ਸਾਰੇ ਅੱਜ ਪੰਜਾਬ ਨਾਲ ਡਟ ਕੇ ਖੜ੍ਹੇ ਨੇ, ਸਾਰੇ ਆਪੋ ਆਪਣੇ ਲੈਵਲ ਤੇ ਲੱਗੇ ਹੋਏ ਨੇ। ਇਕਵੰਜਾ ਸੌ ਇੱਕ ਘਰ ਤੇ ਜਲਾਲਾਬਾਦ ਦੇ ਚਾਰ ਸੌ ਚੁਰਾਸੀ ਘਰ ਅੱਜ ਤੱਕ ਇਫੈਕਟ ਹੋਏ ਨੇ। ਔਰ ਜੇਕਰ ਰੈਸਕਿਊ ਦੀ ਗੱਲ ਕਰੀਏ ਤਾਂ ਸਾਡੀਆਂ ਜਿਹੜੀਆਂ ਟੀਮਾਂ ਜਿਹੜੀ ਜ਼ਿਲ੍ਹੇ ਦੇ ਅੰਡਰ ਕੰਮ ਕਰ ਰਹੀਆਂ ਨੇ, ਚਾਰ ਟੀਮਾਂ ਸਾਡੀਆਂ ਐਨ ਡੀ ਆਰ ਐਫ ਦੀਆਂ ਲੱਗੀਆਂ ਹੋਈਆਂ ਟੁਕੜੀਆਂ, ਦੋ ਟੁਕੜੀਆਂ ਆਰਮੀ ਦੀਆਂ ਲੱਗੀਆਂ ਹੋਈਆਂ, ਇੱਕ ਟੁਕੜੀ ਬੀ ਐਸ ਐਫ ਦੀ ਲੱਗੀ ਹੋਈ ਹੈ। ਔਰ ਇਹਦੇ ਵਿੱਚ ਜੇਕਰ ਟੀਮ ਮੈਂਬਰਾਂ ਦੀ ਗੱਲ ਕਰੀਏ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਮਿੰਟ ਵੀ ਕੋਈ ਮੰਤਰੀ, ਕੋਈ ਐਮ ਐਲ ਏ, ਕੋਈ ਵੀ ਅਹੁਦੇਦਾਰ ਇੱਕ ਮਿੰਟ ਲਈ ਵੀ ਅਵੇਸਲਾ ਨਹੀਂ ਹੋਊਗਾ। ਸਾਰੇ ਗਰਾਊਂਡ ਜ਼ੀਰੋ ਤੇ ਜਾ ਕੇ ਆਪ ਥੱਲੇ ਕੰਮ ਕਰਨਗੇ, ਜਿਹਦੇ ਚੱਲਦੇ ਅਸੀਂ ਟੋਟਲ ਅਠੱਤੀ ਮੈਡੀਕਲ ਦੀਆਂ ਟੀਮਾਂ ਉਰੇ ਲਾਈਆਂ ਹੋਈਆਂ, ਜਿਹਦੇ 'ਚ ਅਠਾਰਾਂ ਮੋਬਾਈਲ ਟੀਮਾਂ ਨੇ ਤੇ ਵੀਹ ਜਿਹੜੀਆਂ ਰਿਲੀਫ ਸੈਂਟਰਾਂ ਦੇ ਵਿੱਚ ਬੈਠ ਕੇ ਇਲਾਜ ਚਲਾ ਰਹੀਆਂ ਨੇ। ਵੈਟਨਰੀ ਦੀਆਂ ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਅਠਾਈ ਟੀਮਾਂ ਸਾਡੇ ਕੋਲ ਉਰੇ ਵੈਟਨਰੀ ਪਸ਼ੂਆਂ ਦੇ ਜਿਹੜੇ ਡਾਕਟਰ ਨੇ ਉਹ ਲੱਗੇ ਹੋਏ ਨੇ ਅਠਾਈ ਟੀਮਾਂ ਦੇ ਰੂਪ 'ਚ। ਤੇ ਜੇ ਸਟਾਫ ਦੀ ਗੱਲ ਕਰੀਏ ਵੀ ਸਾਡੇ ਟੋਟਲ ਉਰੇ ਸਟਾਫ ਸਾਡੇ ਤਿੰਨ ਤਹਿਸੀਲਦਾਰ, ਦੋ ਨਾਇਬ ਤਹਿਸੀਲਦਾਰ, ਤਿੰਨ ਬੀ ਡੀ ਪੀ ਓ, ਅਠਵੰਜਾ ਪਟਵਾਰੀ, ਪੰਜ ਕਾਨੂੰਗੋ, ਸਿਵਲ ਸਪਲਾਈ ਫੂਡ ਦੇ ਦਸ ਮੁਲਾਜ਼ਮ ਤੇ ਹੋਰ ਹੋਰ ਡਿਪਾਰਟਮੈਂਟ ਚੋਂ ਅਸੀਂ ਪੱਚੀ ਤੋਂ ਤੀਹ ਮੁਲਾਜ਼ਮ ਹੋਰ ਲੈ ਕੇ ਟੋਟਲ ਜਾਣੀ ਕਿ ਸੌ ਤੋਂ ਵੱਧ ਸਟਾਫ ਦਾ ਬੰਦਾ ਸਾਡਾ ਇਸ ਸਮੇਂ ਗਰਾਊਂਡ ਜ਼ੀਰੋ ਪਿੰਡਾਂ 'ਚ ਜਾ ਕੇ, ਢਾਣੀਆਂ 'ਚ ਜਾ ਕੇ ਉੱਥੇ ਡਿਸਟਰੀਬਿਊਟ ਕਰਨ ਲੱਗਾ ਹੈ ਰਾਸ਼ਨ ਤੇ ਜਿਹੜਾ ਸਮਾਨ ਹੈ। ਇਸ ਦੇ ਚੱਲਦੇ ਹੋਏ ਜਿਹੜਾ ਅਸੀਂ ਹੁਣ ਤੱਕ ਪਚਾਸੀ ਸੌ ਨੜਿਨਵੇਂ ਰਾਸ਼ਨ ਦੀਆਂ ਕਿੱਟਾਂ ਡਿਸਟਰੀਬਿਊਟ ਕਰ ਚੁੱਕੇ ਹਾਂ, ਫਾਜ਼ਿਲਕਾ 'ਚ ਇਕਹੱਤਰ ਸੌ ਪਚਾਨਵੇਂ, ਜਲਾਲਾਬਾਦ 'ਚ ਚੌਦਾਂ ਸੌ ਚਾਰ।
ਤੇ ਫੀਡ ਦੀ ਜੇਕਰ ਗੱਲ, ਤੁਸੀਂ ਅੱਜ ਕਵਰੇਜ ਕਰਨ ਲਈ ਫਾਜ਼ਿਲਕਾ ਵਿਖੇ ਪਹੁੰਚੇ ਹੋ। ਬੜੇ ਦੁੱਖ ਦੀ ਘੜੀ 'ਚ ਪੰਜਾਬ ਆਪਣਾ ਫਸ ਗਿਆ। ਆਪਾਂ ਨੂੰ ਬਿਲਕੁਲ ਕਿਸੇ ਨੂੰ ਵੀ ਉਮੀਦ ਨਹੀਂ ਸੀ। ਕੋਈ ਨੇਚਰ ਨੂੰ ਪ੍ਰੈਡਿਕਟ ਨਹੀਂ ਕਰ ਸਕਦਾ, ਜੱਜ ਨਹੀਂ ਕਰ ਸਕਦਾ, ਔਰ ਕੁਦਰਤ ਨੇ ਵੀ ਆਪਣਾ ਜਿਹਨੂੰ ਕਹਿ ਲਓ ਵੀ ਰੂਪ ਦਿਖਾਉਂਦੇ ਹੋਏ ਲਾ ਜਿੱਥੋਂ ਇਹ ਬਾਰਡਰ ਸ਼ੁਰੂ ਹੋ ਜਾਂਦਾ ਤਰਨ ਤਾਰਨ ਉਸ ਇਲਾਕੇ ਤੋਂ, ਉੱਥੋਂ ਲੈ ਕੇ ਫਾਜ਼ਿਲਕਾ ਜਿੱਥੇ ਤੱਕ ਆਪਣਾ ਬਾਰਡਰ ਸੱਟਦਾ, ਇਹ ਸਾਰਾ ਇਲਾਕਾ ਜਿਹੜਾ ਸਤਲੁਜ ਤੇ ਰਾਵੀ ਦੇ ਨਾਲ ਲੱਗਦਾ, ਇਹ ਬੁਰੀ ਤਰ੍ਹਾਂ ਨਾਲ ਹੜ੍ਹ ਪ੍ਰਭਾਵਿਤ ਹੋਇਆ ਔਰ ਵੱਡਾ ਨੁਕਸਾਨ ਹੋਇਆ ਪੰਜਾਬ ਦਾ। ਔਰ ਜਿਹਦੇ ਚੱਲਦੇ ਜੇਕਰ ਅਸੀਂ ਇਹਦੀ ਗੱਲ ਕਰੀਏ, ਆਹ ਦਿਓ ਜੀ ਡੇਟਾ ਦਿਓ, ਜੇਕਰ ਗੱਲ ਕਰੀਏ, ਮੈਂ ਅੱਜ ਫਾਜ਼ਿਲਕਾ ਦੇ ਵਿੱਚ ਉਰੇ ਬੈਠਾ, ਮੇਰੇ ਨਾਲ ਐਮ ਐਲ ਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਜੀ ਸਾਵਨਾ ਸਾਹਿਬ ਬੈਠੇ ਨੇ, ਸਾਡੇ ਪੰਜਾਬ ਦੇ ਐਸ ਸੀ ਵਿੰਗ ਦੇ ਪੂਰੇ ਪੰਜਾਬ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਬੈਠੇ ਨੇ। ਔਰ ਅਸੀਂ ਜਦੋਂ ਇਹ ਸਾਰਾ ਸੋਲਾਂ ਤਰੀਕ ਨੂੰ ਇਹ ਆਪਣਾ ਸੋਲਾਂ ਅੱਠ ਨੂੰ ਫਾਜ਼ਿਲਕਾ ਦੇ ਵਿੱਚ ਜਾਣੀ ਕਿ ਹੜ੍ਹਾਂ ਨੇ ਦਸਤਕ ਦੇਤੀ ਸੀ ਔਰ ਪੱਚੀ ਅੱਠ ਨੂੰ ਜਲਾਲਾਬਾਦ 'ਚ ਦੇਤੀ ਸੀ। ਟੋਟਲ ਜਿਹੜੇ ਬੰਦੇ ਇਹਦੇ 'ਚ ਇਫੈਕਟ ਹੋਏ ਨੇ, ਪੋਪੂਲੇਸ਼ਨ ਜਿਹੜੀ ਸਾਡੀ ਇਫੈਕਟ ਹੋਈ ਹੈ, ਚੌਵੀ ਹਜ਼ਾਰ ਨੌ ਸੌ ਤੀਹ ਬੰਦੇ ਇਫੈਕਟ ਹੋਏ ਨੇ। ਜੇਕਰ ਘਰ ਘਰਾਂ ਦੀ ਗੱਲ ਕਰੀਏ ਤਾਂ ਇਕਾਹਠ ਸੌ ਪਚਾਸੀ ਘਰ ਇਫੈਕਟ ਹੋਏ ਨੇ।
ਪੰਜਾਬ ਦੇ ਕੈਬਨਿਟ ਮੰਤਰੀ Tarunpreet Singh Sond ਨੇ ਵਿਸ਼ਵਾਸ ਦਿਵਾਇਆ ਪੰਜਾਬੀਆਂ ਨੂੰ ਵੀ ਹੜ੍ਹ ਪੀੜਤਾਂ ਤੱਕ ਹਰੇਕ ਚੀਜ਼ ਪਹੁੰਚਾਈ ਜਾਏਗੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਹੜ੍ਹ ਦੇ ਇਫੈਕਟਡ ਲੋਕਾਂ ਤੱਕ ਨੂੰ ਨਹੀਂ ਹੋਣ ਦਿੱਤੀ ਜਾਏਗੀ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਮੌਜੂਦ ਨੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ Tarunpreet Singh Sond, ਜੋ ਕਿ ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਇਲਾਕੇ ਲਈ ਆਪਣਾ ਦੌਰਾ ਲਗਾਤਾਰ ਜਾਰੀ ਰੱਖ ਰਹੇ ਨੇ। ਇਹਨਾਂ ਤੋਂ ਜਾਣਦੇ ਹਾਂ ਕੀ ਹੈ ਸਥਿਤੀ ਤੇ ਕਿਸ ਤਰ੍ਹਾਂ ਦੇ ਰਾਹਤ ਕਾਰਜ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ।
ਇਸ ਦੇ ਚੱਲਦੇ ਮੈਂ ਖੁਦ, ਮੇਰੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜ਼ਿਲ੍ਹਾ ਫਾਜ਼ਿਲਕਾ ਵਿਖੇ ਡਿਊਟੀ ਲਗਾਈ ਸੀ। ਮੈਂ ਖੁਦ ਆਪਣੀ ਟੀਮ ਦੇ ਨਾਲ, ਸਾਰੇ ਸਾਡੇ ਕੰਸਰਨਡ ਬੰਦਿਆਂ ਦੇ ਨਾਲ ਲੱਗ ਕੇ ਅਸੀਂ ਬਿਲਕੁਲ ਇੱਕ ਇੱਕ ਚੀਜ਼ ਨੂੰ ਖੁਦ ਮੋਨੀਟਰ ਕਰ ਰਹੇ ਹਾਂ। ਕਿਤੇ ਕੋਈ ਇੱਕ ਚੀਜ਼ ਦੀ ਵੀ ਇੱਕ ਇੰਨੀ ਕੁ ਵੀ ਕਮੀ ਨਾ ਰਹਿ ਜਾਵੇ, ਅਸੀਂ ਉਸ ਹਰ ਚੀਜ਼ ਨੂੰ ਇੰਸ਼ੋਰ ਕਰਦੇ ਹੋਏ ਮਤਲਬ ਕਿ ਪੂਰੀ ਅਸੀਂ ਜਾਣੀ ਕਿ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜੋ ਹੰਡਰਡ ਪਰਸੈਂਟ ਸਾਡੇ ਤੋਂ ਡਿਲੀਵਰ ਹੋਊਗਾ ਅਸੀਂ ਉਹ ਕਰਨ ਲੱਗੇ। ਅਸੀਂ ਫੀਡ ਦੇ ਬੈਗ, ਜਿਹਦੇ 'ਚ ਫਾਜ਼ਿਲਕਾ ਦੇ ਛੱਬੀ ਸੌ ਛਿਆਲੀ, ਜਲਾਲਾਬਾਦ ਦੇ ਤੇਈ ਸੌ ਇੱਕ, ਅਤੇ ਜੇ ਤਰਪਾਲਾਂ ਦੀ ਗੱਲ ਕਰੀਏ ਅਸੀਂ ਸੈਂਤੀ ਸੌ ਤਰ ਪੰਦਰਾਂ ਤਰਪਾਲਾਂ, ਜਿਹਦੇ 'ਚ ਫਾਜ਼ਿਲਕਾ 'ਚ ਅਠਾਈ ਸੌ ਤੀਹ, ਜਲਾਲਾਬਾਦ 'ਚ ਅੱਠ ਸੌ ਪਚਾਸੀ। ਇਹ ਟੋਟਲ ਜਾਣੀ ਕਿ ਅਸੀਂ ਦੋ ਦੋ ਵਾਰ ਟੋਟਲ ਇਹ ਪਿੰਡਾਂ ਦੇ ਵਿੱਚ ਢਾਣੀਆਂ 'ਚ ਜਾ ਕੇ ਦੋ ਦੋ ਵਾਰ ਸਾਰਾ ਕੁਝ ਡਿਸਟਰੀਬਿਊਟ ਕਰਾਤਾ ਔਰ ਹੁਣ ਅਸੀਂ ਅੱਜ ਤੋਂ ਤੀਆ ਜਾਣੀ ਕਿ ਰਾਊਂਡ ਸ਼ੁਰੂ ਕਰ ਰਹੇ ਹਾਂ। ਸੋ ਸਰਕਾਰ ਆਪਣੇ ਪੱਧਰ 'ਤੇ ਲੱਗੀ ਹੋਈ ਹੈ, ਸੰਗਤ ਦਾ ਬਹੁਤ ਵੱਡਾ ਸਾਥ ਹੈ।
ਸੰਗਤ ਤਾਂ ਆਪ ਆਪ ਮੁਹਾਰੇ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਰਾਸ਼ਨ ਦੇ ਭਰ ਕੇ, ਸਮਾਨ ਸਮੱਗਰੀ ਦੇ ਭਰ ਕੇ ਲੈ ਕੇ ਆ ਰਹੀ ਹੈ। ਔਰ ਪੰਜਾਬ ਦੀ ਸੰਗਤ ਦਾ ਕੀ ਕਹਿਣਾ ਜੀ, ਪੰਜਾਬ ਤਾਂ ਜਿੱਥੇ ਕਿਤੇ ਜ਼ਰੂਰਤ ਪਈ ਹੈ ਪੰਜਾਬ ਆਪ ਮੁਹਾਰੇ ਪਹੁੰਚ ਗਿਆ। ਸੋ ਅੱਜ ਇਹ ਸਾਡੇ ਪੰਜਾਬ 'ਤੇ ਦੁੱਖ ਆਇਆ ਤਾਂ ਪੰਜਾਬ ਦੀ ਸੰਗਤ, ਪੰਜਾਬ ਦੇ ਚਾਹੇ ਐਨ ਆਰ ਆਈ ਭਰਾ ਨੇ, ਚਾਹੇ ਪੰਜਾਬ ਦੇ ਸੈਲੀਬ੍ਰਿਟੀਜ਼ ਨੇ, ਸਿੰਗਰ ਨੇ, ਸਾਰੇ ਅੱਜ ਪੰਜਾਬ ਨਾਲ ਡਟ ਕੇ ਖੜ੍ਹੇ ਨੇ, ਸਾਰੇ ਆਪੋ ਆਪਣੇ ਲੈਵਲ 'ਤੇ ਲੱਗੇ ਹੋਏ ਨੇ। ਇਕਵੰਜਾ ਸੌ ਇੱਕ ਘਰ ਅਤੇ ਜਲਾਲਾਬਾਦ ਦੇ ਚਾਰ ਸੌ ਚੁਰਾਸੀ ਘਰ ਅੱਜ ਤੱਕ ਇਫੈਕਟ ਹੋਏ ਨੇ। ਔਰ ਜੇਕਰ ਰੈਸਕਿਊ ਦੀ ਗੱਲ ਕਰੀਏ ਤਾਂ ਸਾਡੀਆਂ ਜਿਹੜੀਆਂ ਟੀਮਾਂ ਜਿਹੜੀ ਜ਼ਿਲ੍ਹੇ ਦੇ ਅੰਡਰ ਕੰਮ ਕਰ ਰਹੀਆਂ ਨੇ, ਚਾਰ ਟੀਮਾਂ ਸਾਡੀਆਂ ਐਨ ਡੀ ਆਰ ਐਫ ਦੀਆਂ ਲੱਗੀਆਂ ਹੋਈਆਂ ਟੁਕੜੀਆਂ, ਦੋ ਟੁਕੜੀਆਂ ਆਰਮੀ ਦੀਆਂ ਲੱਗੀਆਂ ਹੋਈਆਂ, ਇੱਕ ਟੁਕੜੀ ਬੀ ਐਸ ਐਫ ਦੀ ਲੱਗੀ ਹੋਈ ਹੈ। ਔਰ ਇਹਦੇ ਵਿੱਚ ਜੇਕਰ ਟੀਮ ਮੈਂਬਰਾਂ ਦੀ ਗੱਲ ਕਰੀਏ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਮਿੰਟ ਵੀ ਕੋਈ ਮੰਤਰੀ, ਕੋਈ ਐਮ ਐਲ ਏ, ਕੋਈ ਵੀ ਅਹੁਦੇਦਾਰ ਇੱਕ ਮਿੰਟ ਲਈ ਵੀ ਅਵੇਸਲਾ ਨਹੀਂ ਹੋਊਗਾ, ਸਾਰੇ ਗਰਾਊਂਡ ਜ਼ੀਰੋ 'ਤੇ ਜਾ ਕੇ ਆਪ ਥੱਲੇ ਕੰਮ ਕਰਨਗੇ। ਜਿਹਦੇ ਚੱਲਦੇ ਅਸੀਂ ਟੋਟਲ ਅਠੱਤੀ ਮੈਡੀਕਲ ਦੀਆਂ ਟੀਮਾਂ ਉਰੇ ਲਾਈਆਂ ਹੋਈਆਂ, ਜਿਹਦੇ 'ਚ ਅਠਾਰਾਂ ਮੋਬਾਈਲ ਟੀਮਾਂ ਨੇ ਅਤੇ ਵੀਹ ਜਿਹੜੀਆਂ ਰਿਲੀਫ ਸੈਂਟਰਾਂ ਦੇ ਵਿੱਚ ਬੈਠ ਕੇ ਇਲਾਜ ਚਲਾ ਰਹੀਆਂ ਨੇ। ਵੈਟਨਰੀ ਦੀਆਂ ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਅਠਾਈ ਟੀਮਾਂ ਸਾਡੇ ਕੋਲ ਉਰੇ ਵੈਟਨਰੀ ਪਸ਼ੂਆਂ ਦੇ ਜਿਹੜੇ ਡਾਕਟਰ ਨੇ ਉਹ ਲੱਗੇ ਹੋਏ ਨੇ ਅਠਾਈ ਟੀਮਾਂ ਦੇ ਰੂਪ 'ਚ। ਅਤੇ ਜੇ ਸਟਾਫ ਦੀ ਗੱਲ ਕਰੀਏ ਵੀ ਸਾਡੇ ਟੋਟਲ ਉਰੇ ਸਟਾਫ ਸਾਡੇ ਤਿੰਨ ਤਹਿਸੀਲਦਾਰ, ਦੋ ਨਾਇਬ ਤਹਿਸੀਲਦਾਰ, ਤਿੰਨ ਬੀ ਡੀ ਪੀ ਓ, ਅਠਵੰਜਾ ਪਟਵਾਰੀ, ਪੰਜ ਕਾਨੂੰਗੋ, ਸਿਵਲ ਸਪਲਾਈ ਫੂਡ ਦੇ ਦਸ ਮੁਲਾਜ਼ਮ ਅਤੇ ਹੋਰ ਹੋਰ ਡਿਪਾਰਟਮੈਂਟ 'ਚੋਂ ਅਸੀਂ ਪੱਚੀ ਤੋਂ ਤੀਹ ਮੁਲਾਜ਼ਮ ਹੋਰ ਲੈ ਕੇ ਟੋਟਲ ਜਾਣੀ ਕਿ ਸੌ ਤੋਂ ਵੱਧ ਸਟਾਫ ਦਾ ਬੰਦਾ ਸਾਡਾ ਇਸ ਸਮੇਂ ਗਰਾਊਂਡ ਜ਼ੀਰੋ ਪਿੰਡਾਂ 'ਚ ਜਾ ਕੇ, ਢਾਣੀਆਂ 'ਚ ਜਾ ਕੇ ਉੱਥੇ ਡਿਸਟਰੀਬਿਊਟ ਕਰਨ ਲੱਗਾ ਹੈ ਰਾਸ਼ਨ ਅਤੇ ਜਿਹੜਾ ਸਮਾਨ ਹੈ। ਇਸ ਦੇ ਚੱਲਦੇ ਹੋਏ ਜਿਹੜਾ ਅਸੀਂ ਹੁਣ ਤੱਕ ਪਚਾਸੀ ਸੌ ਨੜਿਨਵੇਂ ਰਾਸ਼ਨ ਦੀਆਂ ਕਿੱਟਾਂ ਡਿਸਟਰੀਬਿਊਟ ਕਰ ਚੁੱਕੇ ਹਾਂ, ਫਾਜ਼ਿਲਕਾ 'ਚ ਇਕਹੱਤਰ ਸੌ ਪਚਾਨਵੇਂ, ਜਲਾਲਾਬਾਦ 'ਚ ਚੌਦਾਂ ਸੌ ਚਾਰ। ਅਤੇ ਫੀਡ ਦੀ ਜੇਕਰ ਗੱਲ, ਤੁਸੀਂ ਅੱਜ ਕਵਰੇਜ ਕਰਨ ਲਈ ਫਾਜ਼ਿਲਕਾ ਵਿਖੇ ਪਹੁੰਚੇ ਹੋ। ਬੜੇ ਦੁੱਖ ਦੀ ਘੜੀ 'ਚ ਪੰਜਾਬ ਆਪਣਾ ਫਸ ਗਿਆ। ਆਪਾਂ ਨੂੰ ਬਿਲਕੁਲ ਕਿਸੇ ਨੂੰ ਵੀ ਉਮੀਦ ਨਹੀਂ ਸੀ, ਕੋਈ ਨੇਚਰ ਨੂੰ ਪ੍ਰਡਿਕਟ ਨਹੀਂ ਕਰ ਸਕਦਾ, ਜੱਜ ਨਹੀਂ ਕਰ ਸਕਦਾ। ਔਰ ਕੁਦਰਤ ਨੇ ਵੀ ਆਪਣਾ ਜਿਹਨੂੰ ਕਹਿ ਲਓ ਵੀ ਰੂਪ ਦਿਖਾਉਂਦੇ ਹੋਏ ਲਾ ਜਿੱਥੋਂ ਇਹ ਬਾਰਡਰ ਸ਼ੁਰੂ ਹੋ ਜਾਂਦਾ ਤਰਨ ਤਾਰਨ ਉਸ ਇਲਾਕੇ ਤੋਂ, ਉੱਥੋਂ ਲੈ ਕੇ ਫਾਜ਼ਿਲਕਾ ਜਿੱਥੇ ਤੱਕ ਆਪਣਾ ਬਾਰਡਰ ਸੱਟਦਾ, ਇਹ ਸਾਰਾ ਇਲਾਕਾ ਜਿਹੜਾ ਸਤਲੁਜ ਅਤੇ ਰਾਵੀ ਦੇ ਨਾਲ ਲੱਗਦਾ, ਇਹ ਬੁਰੀ ਤਰ੍ਹਾਂ ਨਾਲ ਹੜ੍ਹ ਪ੍ਰਭਾਵਿਤ ਹੋਇਆ ਔਰ ਵੱਡਾ ਨੁਕਸਾਨ ਹੋਇਆ ਪੰਜਾਬ ਦਾ। ਔਰ ਜਿਹਦੇ ਚੱਲਦੇ ਜੇਕਰ ਅਸੀਂ ਇਹਦੀ ਗੱਲ ਕਰੀਏ, ਆਹ ਦਿਓ ਜੀ ਡੇਟਾ ਦਿਓ, ਜੇਕਰ ਗੱਲ ਕਰੀਏ, ਮੈਂ ਅੱਜ ਫਾਜ਼ਿਲਕਾ ਦੇ ਵਿੱਚ ਉਰੇ ਬੈਠਾ, ਮੇਰੇ ਨਾਲ ਐਮ ਐਲ ਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਜੀ ਸਾਵਨਾ ਸਾਹਿਬ ਬੈਠੇ ਨੇ, ਸਾਡੇ ਪੰਜਾਬ ਦੇ ਐਸ ਸੀ ਵਿੰਗ ਦੇ ਪੂਰੇ ਪੰਜਾਬ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਜੀ ਪੀ ਸਾਹਿਬ ਬੈਠੇ ਨੇ। ਔਰ ਅਸੀਂ ਜਦੋਂ ਇਹ ਸਾਰਾ ਸੋਲਾਂ ਤਰੀਕ ਨੂੰ ਪੰ ਇਹ ਆਪਣਾ ਸੋਲਾਂ ਅੱਠ ਨੂੰ ਫਾਜ਼ਿਲਕਾ ਦੇ ਵਿੱਚ ਜਾਣੀ ਕਿ ਹੜ੍ਹਾਂ ਨੇ ਦਸਤਕ ਦੇਤੀ ਸੀ ਔਰ ਪੱਚੀ ਅੱਠ ਨੂੰ ਜਲਾਲਾਬਾਦ 'ਚ ਦੇਤੀ ਸੀ। ਟੋਟਲ ਜਿਹੜੇ ਬੰਦੇ ਇਹਦੇ 'ਚ ਇਫੈਕਟ ਹੋਏ ਨੇ, ਪੋਪੂਲੇਸ਼ਨ ਜਿਹੜੀ ਸਾਡੀ ਇਫੈਕਟ ਹੋਈ ਹੈ, ਚੌਵੀ ਹਜ਼ਾਰ ਨੌ ਸੌ ਤੀਹ ਬੰਦੇ ਇਫੈਕਟ ਹੋਏ ਨੇ। ਜੇਕਰ ਘਰ ਘਰਾਂ ਦੀ ਗੱਲ ਕਰੀਏ ਤਾਂ ਇਕਾਹਠ ਸੌ ਪਚਾਸੀ ਘਰ ਇਫੈਕਟ ਹੋਏ ਨੇ।
ਪੰਜਾਬ ਦੇ ਕੈਬਨਿਟ ਮੰਤਰੀ Tarunpreet Singh Sond ਨੇ ਵਿਸ਼ਵਾਸ ਦਿਵਾਇਆ ਪੰਜਾਬੀਆਂ ਨੂੰ ਵੀ ਹੜ੍ਹ ਪੀੜਤਾਂ ਤੱਕ ਹਰੇਕ ਚੀਜ਼ ਪਹੁੰਚਾਈ ਜਾਏਗੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਹੜ੍ਹ ਦੇ ਇਫੈਕਟਡ ਲੋਕਾਂ ਤੱਕ ਨੂੰ ਨਹੀਂ ਹੋਣ ਦਿੱਤੀ ਜਾਏਗੀ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ।